ਸਮਾਨਤਾਵਾਦ ਲਿਆਉਣਾ ਹੈ ਰਚਨਾ ਦਾ ਭਾਗ ਦੂਜਾ। ਸੰਵਿਧਾਨ ਸਾਡੇ ਰਹਿਬਰਾਂ ਦੇ ਸੰਘਰਸ਼ਾਂ ਦਾ ਫਲ ਹੈ। ਬਾਬਾ ਸਾਹਿਬ ਨੇ ਕੀਤਾ ਸਾਰੇ ਦੁੱਖਾਂ ਦਾ ਹੱਲ ਹੈ। ਇਹਨੂੰ ਬਦਲੇ ਜਾਣ ਦਾ ਮਕਸਦ ਸਾਡੀ ਹੋਂਦ ਮਿਟਾਉਣਾ ਹੈ। ਮਨੂਵਾਦ ਹਟਾਉਣਾ ਹੈ, ਸਮਾਨਤਾਵਾਦ ਲਿਆਉਣਾ ਹੈ। ਗੈਰ ਰਾਜਨੀਤੀ ਦੀਆਂ ਜੜ੍ਹਾਂ ਜੇ ਮਜ਼ਬੂਤ ਨਹੀਂ ਹੁੰਦੀਆਂ, ਤਾਂ ਰਾਜਨੀਤੀ ਦੀਆਂ ਸੁਰਾਂ ਕਦੇ ਵੀ ਸੂਤ ਨਹੀਂ ਹੁੰਦੀਆਂ। ਅਸੀਂ ਰਾਜਨੀਤੀ ਨੂੰ ਵੀ ਆਪਣਾ ਮਿਸ਼ਨ ਬਣਾਉਣਾ ਹੈ। ਮਨੂਵਾਦ ਹਟਾਉਣਾ ਹੈ, ਸਮਾਨਤਾਵਾਦ ਲਿਆਉਣਾ ਹੈ। ਦੁਸ਼ਮਣ ਦਾ ਕੰਮ ਤੋੜਨਾ, ਸਾਡਾ ਕੰਮ ਜੋੜਨਾ ਹੈ। ਅਸੀਂ ਪਿੱਛੇ ਰਹੇ ਸਮਾਜ ਦਾ ਵੀ ਕਰਜ਼ ਮੋੜਨਾ ਹੈ। ਅਸੀਂ ਆਪਣੇ ਜਿਉਂਦੇ ਜੀ ਹੀ ਬੇਗਮਪੁਰਾ ਵਸਾਉਣਾ ਹੈ। ਮਨੂਵਾਦ ਹਟਾਉਣਾ ਹੈ, ਸਮਾਨਤਾਵਾਦ ਲਿਆਉਣਾ ਹੈ। ਕਰ ਲਿਆ ਬਥੇਰਾ ਇੰਤਜ਼ਾਰ, ਬਸ ਹੋਰ ਨਹੀਂ ਕਰਨਾ। ਹੁਣ ਧੋਖੇਬਾਜ਼ਾਂ ਦੇ ਪਿੱਛੇ ਲੱਗੂ ਬਣ ਕੇ ਨਹੀਂ ਸਰਨਾ। ਲੋਕੋ ਛੱਡਣਾ ਪੈਣਾ ਬਾਪੂ, ਬਾਬਾ ਸਾਹਿਬ ਅਪਣਾਉਣਾ ਹੈ। ਮਨੂਵਾਦ ਹਟਾਉਣਾ ਹੈ, ਸਮਾਨਤਾਵਾਦ ਲਿਆਉਣਾ ਹੈ। ਤੀਹ ਵਰਿਆਂ ਦੀ ਜ਼ਿੰਦਗੀ ਲਾ ਕੇ ਲਹਿਰ ਉਸਾਰੀ ਹੈ। ਲਹਿਰ ਦਾ ਮਤਲਬ ਰਾਜ ਕਰਨ ਦੀ ਸਾਡੀ ਵਾਰੀ ਹੈ। ਦੱਸ ਦਿਆਂਗੇ ਕਿੱਦਾਂ ਇਨਕਲਾਬ ਲਿਆਉਣਾ ਹੈ। ਮਨੂਵਾਦ ਹਟਾਉਣਾ ਹੈ, ਸਮਾਨਤਾਵਾਦ ਲਿਆਉਣਾ ਹੈ। ਜੇ ਜੋ ਜੇ ਕੁਛ ਹਾਸਲ ਕਰਨਾ, ਹੁਣੇ ਨਿਰਾਸ਼ਾ ਛੱਡੋ ਜੀ। ਸੀਰੀ ਬਣਨਾ ਬੰਦ ਕਰੋ, ਹੱਥ ਕਦੇ ਨਾ ਅੱਡੋ ਜੀ। ਜਦ ਇੱਕ ਦੂਜੇ ਨੂੰ ਮਿਲੀਏ, ਜਦ ਇੱਕ ਦੂਜੇ ਨੂੰ ਮਿਲੀਏ ਤਾਂ ਜੈ ਭੀਮ ਬੁਲਾਉਣਾ ਹੈ। ਮਨੂਵਾਦ ਹਟਾਉਣਾ ਹੈ, ਸਮਾਨਤਾਵਾਦ ਲਿਆਉਣਾ ਹੈ। ਜੈ ਭੀਮ, ਜੈ ਕਾਂਸ਼ੀ ਰਾਮ।